pakistan ਦੀ ਵਿਗੜਦੀ ਹੋਈ ਮਾੜੀ ਅਰਥ ਵਿਵਸਥਾ ਦੀ ਇੱਕ ਹੋਰ ਉਦਾਹਰਨ ਸਾਹਮਣੇ ਆ ਰਹੀ ਹੈ ਕਿ ਉਹ ਆਪਣੇ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੀਆਂ ਕੁੜੀਆਂ ਨੂੰ cheen ਦੇ ਲੋਕਾਂ ਨੂੰ, ਮਰਦਾਂ ਨੂੰ ਵੇਚਦੇ ਨੇ। ਬੇਸ਼ੱਕ ਇਹ ਕੋਈ ਪੁਖਤਾ ਰਿਪੋਰਟ ਨਹੀਂ ਹੈ, ਪਰ ਸਨਸਨੀਖੇਜ਼ ਹਵਾਲੇ ਜ਼ਰੂਰ ਨੇ ਤੇ ਦੱਸਾਂਗੇ ਅਸੀਂ ਕਿ ਕਿਸ ਤਰੀਕੇ ਨਾਲ cheen ਦੇ ਜਿਹੜੇ ਮਰਦ ਨੇ ਉਹ ਆ ਕੇ pakistan ਦੇ ਸਰਹੱਦ ਦੀਆਂ ਕੁੜੀਆਂ ਨੂੰ ਲੈ ਜਾਂਦੇ ਨੇ, ਵਿਆਹ ਦਾ ਝੂਠਾ ਝਾਂਸਾ ਦਿੰਦੇ ਨੇ, ਵਿਆਹ ਕਰਵਾਉਂਦੇ ਨੇ, ਫਿਰ ਉੱਥੇ ਜਾ ਕੇ ਉਹਨਾਂ ਨਾਲ ਦੇਹ ਵਪਾਰ ਦੇ ਧੰਦੇ ਵਿੱਚ ਭੇਜਿਆ ਜਾਂਦਾ ਹੈ, ਮਜਬੂਰ ਕਰਕੇ ਮਜ਼ਦੂਰੀ ਕਰਵਾਈ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਪੈਸੇ ਦਾ ਲੈਣ ਦੇਣ ਕਰਕੇ ਇਸ ਚੀਜ਼ ਨੂੰ ਅੱਗੇ ਤੋਰ ਰਹੇ ਨੇ। ਸੋ ਦਰਅਸਲ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਪੈਸੇ ਦੀ ਖਾਤਰ ਆਪਣੇ ਧੀਆਂ ਨੂੰ ਵੇਚਦੇ ਨੇ, ਆਪਣਾ ਪੂਰਾ ਪਰਿਵਾਰ ਉਹਨਾਂ ਦੇ ਨਾਲ cheen ਚਲਾ ਜਾਂਦਾ ਹੈ। ਕਈ ਵਾਰ ਜਿਹੜੇ cheen ਦੇ ਮਰਦ ਨੇ ਉਹ ਦੂਜੇ ਮਤਲਬ ਯਾਨੀ ਕਿ ਤੀਸਰਾ ਰਸਤਾ ਵੀ ਅਪਣਾਉਂਦੇ ਨੇ pakistan ਆਉਣ ਦਾ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਤੇ ਇਹ ਕਾਰੋਬਾਰੀ ਧੰਦਾ ਲਗਾਤਾਰ ਇਸ ਤਰੀਕੇ ਨਾਲ ਚੱਲਦਾ ਰਹੇ। ਖਾਸ ਕੁੜੀਆਂ ਦੀ ਮੰਗ ਕੀਤੀ ਜਾਂਦੀ ਹੈ ਉਹਨਾਂ ਮਰਦਾਂ ਦੇ ਵੱਲੋਂ, cheen ਦੇ ਮਰਦਾਂ ਦੇ ਵੱਲੋਂ। ਇਸ ਦਾ ਇੱਕ ਕਾਰਨ ਇਹ ਵੀ ਕਿ ਜਿਹੜਾ ਲਿੰਗ ਅਨੁਪਾਤ ਹੈ ਉਹ ਵੀ ਇਸ ਦਾ ਇੱਕ ਕਾਰਨ ਦੱਸਿਆ ਜਾਂਦਾ। ਪਰ 12 ਤੋਂ 18 ਸਾਲ ਦੀਆਂ ਜਿਹੜੀਆਂ ਕੁੜੀਆਂ ਨੇ ਈਸਾਈ ਪਿਛੋਕੜ ਤੋਂ ਹੁੰਦੀਆਂ ਨੇ, pakistan ਦੇ ਵਿੱਚ ਉਹਨਾਂ ਦੀ ਘੱਟ ਗਿਣਤੀ ਅਤੇ ਗਰੀਬ ਮੰਨਿਆ ਜਾਂਦਾ ਹੈ, ਉਹਨਾਂ ਨੂੰ ਉੱਥੋਂ ਲਿਆ ਜਾਂਦਾ ਹੈ। ਤੇ 2019 ਦੇ ਵਿੱਚ pakistan ਦੇ ਜਾਂਚਕਰਤਾਵਾਂ ਨੇ ਗੱਲ ਪੁਸ਼ਟੀ ਕੀਤੀ ਸੀ ਇਸ ਚੀਜ਼ ਦੀ ਕਿ 629 ਕੁੜੀਆਂ ਨੂੰ cheen ਭੇਜਿਆ ਗਿਆ, ਜਿੱਥੇ ਕਿ ਇੱਕ ਗਿਰੋਹ ਵਿਆਹ ਦੇ ਬਹਾਨੇ ਔਰਤਾਂ ਨੂੰ cheen ਭੇਜ ਰਿਹਾ, ਉੱਥੇ ਜਾ ਕੇ ਬਦਸਲੂਕੀ ਹੁੰਦੀ ਹੈ। ਉੱਥੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੇ ਇਹ ਵੀ ਦੱਸਿਆ, ਅਲ ਜਜ਼ੀਰਾ ਦੀਆਂ ਰਿਪੋਰਟਾਂ ਦੇ ਮੁਤਾਬਕ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਦੁਲਹਨ ਬਾਜ਼ਾਰ ਇੱਕ ਖਾਸ ਕਰਕੇ ਵੱਧ ਫੁੱਲ ਰਿਹਾ ਕਿਉਂਕਿ cheen ਦੇ ਵਿੱਚ ਜਿਹੜਾ ਲਿੰਗ ਅਸੰਤੁਲਨ ਹੈ, ਇਸ ਕਰਕੇ pakistan ਦੀਆਂ ਕੁੜੀਆਂ ਨੂੰ ਉੱਥੇ ਭੇਜਿਆ ਜਾ ਰਿਹਾ ਹੈ। ਤੇ ਦੂਜੀ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ cheen ਦੇ ਬਹੁਤ ਸਾਰੇ ਮਰਦ ਨੇ ਜਿਹੜੇ ਕਿ ਕੁੜੀਆਂ ਦੀ ਚੋਣ ਕਰਨ ਤੋਂ ਪਹਿਲਾਂ ਸਰਹੱਦ ਦੇ ਨੇੜਲੇ ਪਿੰਡਾਂ ਦੇ ਵਿੱਚ ਘੁੰਮਦੇ ਨੇ, ਆ ਕੇ ਰਹਿ ਕੇ ਦੇਖਦੇ ਨੇ, ਕੁੜੀਆਂ ਪਸੰਦ ਕਰਦੇ ਨੇ ਤੇ ਫਿਰ ਉਹਨਾਂ ਦੇ ਰੇਟ ਮੁਤਾਬਕ ਡਾਲਰਾਂ ਦੇ ਵਿੱਚ ਲਗਭਗ ਇੱਕ ਰਿਪੋਰਟ ਦੇ ਅਨੁਸਾਰ ਦੱਸਿਆ ਗਿਆ ਕਿ 2024 ਤੇ 25 ਦੀ ਰਿਪੋਰਟ ਦੇ ਮੁਤਾਬਕ ਦਲਾਲ ਇਹਨਾਂ ਕੁੜੀਆਂ ਨੂੰ $700 ਤੋਂ $3200 ਦਿੰਦੇ ਨੇ ਇੱਕ ਕੁੜੀ ਦੇ। ਤੇ ਉਸ ਤੋਂ ਬਾਅਦ ਇਸ ਦਾ ਪਾਸਪੋਰਟ ਬਣਵਾਇਆ ਜਾਂਦਾ, ਨਕਲੀ ਨਾਮ ਬਣਵਾਇਆ ਜਾਂਦਾ, ਵੀਜ਼ਾ ਬਣਵਾਇਆ ਜਾਂਦਾ ਤੇ ਫਿਰ ਉਸ ਨੂੰ ਤੀਸਰੇ ਦੇਸ਼ ਦਾ ਇਸਤੇਮਾਲ ਕਰਕੇ cheen ਲੈ ਕੇ ਜਾਇਆ ਜਾਂਦਾ ਹੈ। ਤੇ ਨਿਊਜ਼ ਲਾਈਨ ਜਿਹੜੀ ਮੈਗਾ ਵਿੱਚ ਜੁਲਾਈ 2025 ਦੀ ਇੱਕ ਰਿਪੋਰਟ ਆਈ ਸੀ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਲੈਣ ਦੇਣ ਵਾਲਾ ਵਿਆਹ ਜਿਹੜਾ ਇਹ ਮਨੁੱਖੀ ਤਸਕਰੀ ਦਾ ਇੱਕ ਮਿਲਿਆ ਜੁਲਿਆ ਰੂਪ ਹੈ, ਪਰ ਇਸ ਨੂੰ ਇਹ ਅਲੱਗ ਕਰਕੇ ਦੇਹ ਵਪਾਰ ਧੰਦੇ ਵਿੱਚ ਧੱਕਣਾ, ਮਜ਼ਦੂਰੀ ਲਈ ਕੁੜੀਆਂ ਨੂੰ ਮਜਬੂਰ ਕਰਨਾ ਇੱਕ ਹੋਰ ਇਸ ਦਾ ਅਲੱਗ ਰੂਪ ਹੈ, ਪਰ ਇਸ ਨੂੰ ਵਿਆਹ ਵਾਲਾ ਸੌਦਾ ਕਰਾਰ ਦਿੱਤਾ ਜਾ ਰਿਹਾ ਹੈ ਤਾਂ ਜੋ ਇੱਕ ਪਤਲੀ ਗਲੀ ਦੇ ਵਿੱਚ ਇੱਕ ਅਲੱਗ ਰੂਪ ਦੇ ਕੇ ਇਸ ਵਿਆਹ ਵਾਲੇ ਸੌਦੇ ਨੂੰ ਇਸ ਤਰੀਕੇ ਨਾਲ ਚੱਲਦਾ ਰੱਖਿਆ ਜਾ ਸਕੇ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵੀ ਜ਼ਰੂਰ ਪਸੰਦ ਆਈ ਹੋਵੇਗੀ।